ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੇ ਭਾਜੀ, ਤੇ ਇੰਨੀ ਮਿਹਨਤ ਕਰਦੇ ਤੇ ਆਪਣੀ ਕੀ ਦਿਹਾੜੀ ਚੱਲਦੀ ਹੈ ਜੀ?
ਦਿਹਾੜੀ ਤੇ ਵੀਰ ਜੀ 500 ਚੱਲਦੀ ਆ, ਪਰ ਮੇਰੀ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ, ਜਿਹੜੇ ਵੀਰ ਮੇਰੇ ਦਿਹਾੜੀ ਤੇ ਜਾਂਦੇ, ਘੱਟ ਦਿਹਾੜੀ ਤੇ ਨਾ ਜਾਇਆ ਕਰੋ, ਬਹੁਤ ਮਹਿੰਗਾਈ ਹੋ ਗਈ ਆ। ਮੇਰੇ ਵੀਰ, ਘੱਟ ਤੋਂ ਘੱਟ 500 ਰੁਪਈਆ ਦਿਹਾੜੀ ਤੇ ਘੱਟ ਜਾਇਆ ਕਰੋ। ਹੱਥ ਜੋੜ ਕੇ ਮੇਰੇ ਵੀਰਾਂ ਨੂੰ ਬੇਨਤੀ ਆ, ਦੂਜਿਆਂ ਦਾ ਵਕਾਰ ਵੀ ਨਾ ਮਾਰੋ ਮੇਰੇ ਵੀਰ, 500 ਰੁਪਈਏ ਤੋਂ ਘੱਟ ਨਾ ਜਾਓ ਵੀਰ ਮੇਰੇ, ਬਹੁਤ ਮਹਿੰਗਾਈ ਆ। ਆਪਣਾ ਤੇ ਆਪਣੇ ਪਰਿਵਾਰ ਦਾ ਸੋਚੋ।
ਸਹੀ ਗੱਲ ਹੈ।
ਇਹੋ ਗੱਲ ਹੈ ਜੀ, ਬੇਨਤੀ ਹੈ ਮੇਰੀ ਤੇ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ ਵੀ ਕੀ
ਮੈਂ ਇਹੀ ਕਹਿਣਾ ਚਾਹੁੰਦਾ ਮੇਰੇ ਵੀਰ, ਜਿਹੜੇ ਮੇਰੇ ਵੀਰ ਦਿਹਾੜੀ ਜਾਂਦੇ ਆ, ਵੇਖੋ ਕਿੰਨਾ ਖਪਾ ਸਾਰਾ ਦਿਨ ਕਰਦੇ ਤੁਸੀਂ। ਜੋ ਸਵੇਰ ਦੀ ਕਿੰਨੀ ਮਿਹਨਤ ਹੈ ਆਪਣੀ, ਸਾਰਾ ਦਿਨ ਖਪ ਕੇ ਸ਼ਾਮਾਂ ਨੂੰ ਦਿਹਾੜੀ ਦੇ ਮੇਰੇ ਵੀਰੋ ਆਪਣੇ 500 ਰੁਪਈਆ ਲਿਆ ਕਰੋ, ਆਪਣੇ ਘਰ ਦਾ ਗੁਜ਼ਾਰਾ ਚਲਾਓ, ਬਹੁਤ ਮਹਿੰਗਾਈ ਹੋ ਗਈ ਆ। ਇਹ ਵੇਖੋ ਵੀਰ ਮੇਰੇ, ਨਾ ਘੱਟ ਦਿਹਾੜੀ ਤੇ ਜਾਇਆ ਕਰੋ। ਮੈਂ ਦੇਖ ਬੇਨਤੀ, ਦੂਜਿਆਂ ਦਾ ਵਕਾਰ ਨਾ ਮਾਰੋ, ਮੈਂ ਹੱਥ ਜੋੜ ਕੇ ਬੇਨਤੀ ਤੁਹਾਡੇ ਅਗਾੜੀ।
ਆਂਹਦੇ ਬਹੁਤ ਕੰਮ ਔਖਾ ਵਾ, ਤੇ ਵੀਰ ਦੱਸਣ ਡਏ ਆ ਕਿ ਤੁਹਾਡੇ ਲੱਕ 'ਚ ਸੱਟ ਲੱਗੀ ਤੇ ਖੂਨ ਵਗ ਰਿਹਾ ਵਾ।
ਮੈਂ ਨਾ ਜੀ ਵੇਖੋ, ਲੱਕ 'ਚ ਸੱਟ ਲੱਗੀ, ਲੱਕ ਮੇਰਾ ਛਿੱਲਿਆ ਗਿਆ, ਇੱਧਰ ਵੇਖੋ ਪਿੱਛੇ ਤੁਸੀਂ।
ਦਿਖਾਓ ਮਾੜਾ, ਕੋਈ ਨਹੀਂ, ਦਿਖਾਓ, ਦਿਖਾਓ, ਕੋਈ ਗੱਲ ਨਹੀਂ।
ਵੇਖੋ ਜੀ, ਲੱਕ ਮੇਰਾ ਵੇਖੋ ਛਿੱਲਿਆ ਗਿਆ, ਇੱਧਰ ਵੇਖੋ ਜੀ, ਆਹ ਵੇਖੋ।
ਨਹੀਂ, ਕੋਈ ਨਹੀਂ।
ਆਹ ਵੇਖੋ ਜੀ ਕੀ ਬਣਿਆ ਪਿਆ, ਆਹ ਵੇਖੋ, ਆਹ ਵੇਖੋ, ਇਹ ਠੇਕੇਦਾਰ ਨੇ ਕਿਤੇ ਪੱਟੀਆਂ ਕਰਾ ਕੇ ਦੇਣੀਆਂ ਜੀ?
ਨਹੀਂ ਨਹੀਂ, ਬਹੁਤ ਮੰਦਾ ਹਾਲ ਜੀ ਆਵੇ, ਬਹੁਤ ਖੂਨ ਸਿਮਣ ਡਿਆ ਜੀ।
ਵੇਖੋ ਖੂਨ ਕਿੰਨਾ ਸਿਮਣ ਡਿਆ ਵਾ। ਇਹ ਠੇਕੇਦਾਰ ਨੇ ਕਿਤੇ ਵੇਖੋ ਜੀ, ਕਿਤੇ ਪੱਟੀਆਂ ਕਰਾ ਕੇ ਦੇਣੀਆਂ ਵਾ ਮੇਰੇ ਵੀਰ? ਬਹੁਤ ਮਹਿੰਗਾਈ, ਕਿਤੇ ਆਪਣੀ ਦਿਹਾੜੀ ਵੀ ਟੁੱਟ ਜਾਂਦੀ, ਕੋਈ ਮੀਂਹ ਪੈ ਗਿਆ, ਕਦੀ ਕੋਈ ਧੁੰਦ ਪੈ ਗਈ, ਕਦੀ ਕੁਛ ਹੋ ਗਿਆ। ਮੇਰੇ ਵੀਰ, ਆਪਾਂ ਘਰ ਦਾ ਗੁਜ਼ਾਰਾ ਕਿੱਦਾਂ ਚਲਾਉਣਾ ਵਾ? ਇਹ ਹੱਥ ਜੋੜ ਕੇ ਬੇਨਤੀ ਆ, ਜਿਹੜਾ ਮੇਰਾ ਵੀਰ ਵੇਖੇ, ਵੱਧ ਤੋਂ ਵੱਧ ਸ਼ੇਅਰ ਕਰੇ।
ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਵੀਰ ਦੱਸਣ ਡਏ ਕਿ ਅੱਧੀ ਬੋਤਲ ਤੁਹਾਡੀ ਖੂਨ ਦੀ ਨਿਕਲ ਚੁੱਕੀ ਆ। ਇਹ ਸਾਲ 'ਚ ਪੂਰੇ ਹੋ ਜਾਊਗਾ?
ਨਾ ਜੀ, ਕਿੱਥੇ ਹੋਣਾ ਇਹ ਤੇ ਹੁਣ ਫਰੂਟ ਫਾਲ ਖਾਊਂਗਾ, ਕਿ ਠੇਕੇਦਾਰ ਨੇ ਕੀ ਦੇਣਾ? ਉਹਨੇ ਤੇ ਬਣਦੀ ਦਿਹਾੜੀ ਦੇਣੀ ਆਪਣੀ। ਹਾਂਜੀ।
ਇਹ ਕਿਹੜੇ ਫਰੂਟ ਨਾਲ ਆਪਣਾ ਤੁਹਾਡਾ ਖੂਨ ਪੂਰਾ ਹੋਊਗਾ ਜੀ?
ਆਪਣਾ ਕੀਵੀ ਫਲ ਖਾਊਂ ਜੀ, ਕੋਈ ਜੂਸ ਜਾਂ ਪੀਊਂਗਾ ਕੁਛ। ਤੇ ਵੇਖੋ ਹੁਣ 200 ਰੁਪਈਆ ਮੇਰਾ ਇੱਥੇ ਲੱਗ ਗਿਆ। ਹਾਂਜੀ। ਤੇ 300 ਬਚਿਆ, 300 ਨਾਲ ਕਿੱਦਾਂ ਘਰ ਚਲਾ ਲੂੰ ਮੈਂ?
ਕਿੱਦਾਂ, ਸਹੀ ਗੱਲ ਹੈ ਜੀ।
ਹੈ ਨਾ ਜੀ?
ਹਾਂਜੀ।
ਤੇ ਵੀਰ ਮੇਰੇ ਨੂੰ ਬੇਨਤੀ ਇਹੋ ਹੀ ਆ ਵੀ ਚਲੋ ਆਪਣਾ ਮੈਂ ਤੇ ਆਪਣਾ ਸਾਰ ਲੂੰਗਾ, ਪਰ ਆਪਣੇ ਮੇਰੇ ਵੀਰ ਤੁਸੀਂ ਹੱਥ ਜੋੜ ਕੇ ਬੇਨਤੀ, ਤੁਸੀਂ ਨਾ ਘੱਟ ਦਿਹਾੜੀ
ਹਾਂ ਹਾਂ, ਕਿਉਂ ਮੁੜ ਕੇ ਚੰਗੇ ਭਲੇ ਬੰਦੇ ਦਾ ਵੀ ਵਕਾਰ ਖਰਾਬ ਹੁੰਦਾ ਏ।
ਹਰ ਬੰਦੇ ਦਾ ਵਕਾਰ ਖਰਾਬ ਹੁੰਦਾ ਵੀਰ ਜੀ। ਵੱਧ ਤੋਂ ਵੱਧ ਸ਼ੇਅਰ ਕਰੋ ਇਸ ਚੀਜ਼ ਨੂੰ।
ਹਾਂਜੀ।
ਬਹੁਤ ਹੱਥ ਜੋੜ ਕੇ ਬੇਨਤੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।